Chardikla Punjab News ਤੇ ਆਪ ਸਭ ਦਾ ਸਵਾਗਤ ਹੈ। ਫਿਰੋਜ਼ਪੁਰ ਦੇ ਕਸਬਾ ਮਮਦੋਟ ਦੇ ਪਿੰਡ ਹਜ਼ਾਰਾ ਸਿੰਘ ਵਾਲਾ ਵਿਖੇ 23 ਸਾਲਾਂ ਦੀ ਲੜਕੀ ਨੂੰ ਘਰੋਂ ਅਗਵਾ ਕਰਕੇ ਦੋ ਆਰੋਪੀਆਂ ਵੱਲੋਂ ਗੈਂਗ ਰੇਪ ਦੀ ਘਟਨਾ ਨੂੰ ਦਿੱਤਾ ਸੀ ਅੰਜਾਮ। ਗੈਂਗ ਰੇਪ ਤੋਂ ਬਾਅਦ ਪਿੰਡ ਦੇ ਬਾਹਰ ਲੜਕੀ ਨੂੰ ਸੁੱਟ ਕੇ ਹੋਏ ਸੀ ਫਰਾਰ। 12 ਦਿਨ ਬੀਤ ਜਾਣ ਬਾਅਦ ਵੀ ਪੁਲਿਸ ਦੇ ਹੱਥ ਖਾਲੀ। ਆਰੋਪੀਆਂ ਖਿਲਾਫ ਪੁਲਿਸ ਨੇ ਕੀਤਾ ਸੀ ਮਾਮਲਾ ਦਰਜ। ਆਰੋਪੀ ਆਪਣਾ ਬਚਾਅ ਕਰਨ ਲਈ ਮੀਡੀਆ ਦਾ ਲੈ ਰਹੇ ਨੇ ਸਹਾਰਾ। ਫਿਰੋਜ਼ਪੁਰ ਤੋਂ ਬਿਊਰੋ ਰਿਪੋਰਟ।
ਰਾਤ ਨੂੰ ਮੈਂ ਬਾਥਰੂਮ ਕਰਨ ਨਿਕਲੀ ਸੀ, ਰਾਤ ਦਾ ਸਮਾਂ ਸੀ। ਉਹ ਦੋ ਮੁੰਡੇ ਆ ਕੇ ਅੰਦਰ ਕੰਧਾਂ ਛੋਟੀਆਂ ਛੋਟੀਆਂ ਟੱਪ ਕੇ ਅੰਦਰ ਦਾਖਲ ਹੋ ਗਏ।
ਕਿੰਨੇ ਵਜੇ?
ਉਹਨਾਂ ਮੈਨੂੰ ਪਿਸਤੌਲ ਦਿਖਾ ਕੇ, ਧਮਕੀ ਦੇ ਕੇ, ਧਮਕੀਆਂ ਨਾਲ ਮੈਨੂੰ ਉਹਨਾਂ ਮੇਰਾ ਮੂੰਹ ਬੰਨ੍ਹ ਕੇ ਤੇ ਗੱਡੀ 'ਚ ਸਿੱਟ ਕੇ ਲੈ ਗਏ।
ਕਿੱਥੇ ਲੱਗੇ?
ਉੱਥੇ ਸਾਡੇ ਪਿੰਡ ਦੇ ਵਿੱਚ ਹਵੇਲੀ ਹੈਗੀ ਹੈ, ਉਸ ਹਵੇਲੀ ਦੇ ਵਿੱਚ ਲੈ ਗਏ ਮੈਨੂੰ। ਉੱਥੇ ਕੋਈ ਰਹਿਣ ਵਾਲਾ ਨਹੀਂ ਗਾ। ਉਹਨਾਂ ਧਮਕੀਆਂ ਦੇ ਕੇ, ਪਿਸਤੌਲ ਦਿਖਾ ਕੇ, ਆਵਦੇ ਪਿਸਤੌਲ ਦੀ ਨੋਕ ਤੇ ਉਹਨਾਂ ਮੇਰੇ ਨਾਲ ਗਲਤ ਕੰਮ ਕੀਤਾ ਆਵਦੀ ਮਰਜ਼ੀ ਨਾਲ। ਮੇਰੀ ਕੋਈ ਇਹਦੇ 'ਚ ਰਾਏ ਨਹੀਂ ਗੀ ਸੀ। ਉਹਨਾਂ ਮੇਰੀਆਂ ਵੀਡੀਓ ਵੀ ਬਣਾਈਆਂ, ਮੈਂ ਰੋਈ ਕੁਰਲਾਈ, ਮਿੰਨਤ ਵੀ ਕੀਤੀ, ਬਹੁਤ ਕੁਝ ਕੀਤਾ ਤੇ ਉਹਨਾਂ ਮੇਰੀਆਂ ਵੀਡੀਓ ਬਣਾਈਆਂ ਧੱਕੇ ਨਾਲ। ਉਹਨਾਂ ਇਹ ਵੀ ਕਿਹਾ ਸੀ ਤੇਰੀਆਂ ਵੀਡੀਓ ਵੀ।
ਕੀ ਧਮਕੀਆਂ ਦਿੰਦੇ ਸੀ ਬਾਹਰੋਂ?
ਹਾਂਜੀ, ਧਮਕੀਆਂ ਦਿੰਦੇ ਸੀ ਫਿਰ।
ਕਾਹਦੀਆਂ?
ਇਹੋ ਧਮਕੀਆਂ ਦਿੰਦੇ ਸੀ ਵੀ ਅਸੀਂ ਤੈਨੂੰ ਬਦਨਾਮ ਕਰ ਦੇਵਾਂਗੇ, ਤੈਨੂੰ ਤੁਰਨ ਜੋਗੀ ਨਹੀਂ ਛੱਡਾਂਗੇ।
ਤੇ ਉਸ ਤੋਂ ਬਾਅਦ ਕੀ ਹੋਇਆ? ਪੁਲਿਸ ਨੇ ਮਾਮਲਾ ਦਰਜ ਕੀਤਾ?
ਪੁਲਿਸ ਨੇ ਮਾਮਲਾ ਦਰਜ ਕੀਤਾ ਹੈ, ਹਜੇ ਤੱਕ ਉਹਨਾਂ ਫੜੇ ਨਹੀਂ ਗਏ, ਫੜਿਆ ਨਹੀਂ ਉਹਨਾਂ। ਜਲਦ ਤੋਂ ਜਲਦ ਗ੍ਰਿਫਤਾਰ ਹੋਏ ਜਾਵਣ ਤੇ ਜਲਦ ਤੋਂ ਜਲਦ ਉਹਨਾਂ ਨੂੰ ਸਜ਼ਾ ਮਿਲੇ।
ਇਹ ਜੀ ਮੇਰੀ ਛੋਟੀ ਸਿਸਟਰ ਹੈ, ਇਹਦੀ ਉਮਰ ਹੈ 23 ਸਾਲ, ਹਜ਼ਾਰਾ ਸਿੰਘ ਦੇ ਰਹਿਣ ਵਾਲੇ ਆ। ਤੇ ਇਹ 19-20 ਤਰੀਕ ਰਾਤ ਦੀ ਗੱਲ ਹੈ ਜੀ। ਲੜਕੀ ਨਿਕਲੀ ਹੈ ਘਰ ਤੋਂ ਬਾਹਰ ਵਾਸ਼ਰੂਮ ਕਰਨ ਤੇ ਪਿੰਡ ਦੇ ਦੋ ਦੋਸ਼ੀ ਆ ਜਿਹੜੇ, ਉਹ ਕੰਧਾਂ ਟੱਪ ਕੇ ਅੰਦਰ ਦਾਖਲ ਹੋ ਗਏ ਤੇ ਉਹਨਾਂ ਨੇ ਕੀ ਕੀਤਾ, ਇਹਨੂੰ ਪਿਸਤੌਲ ਦੀ ਧਮਕੀ ਦੇ ਕੇ, ਪਿਸਤੌਲ ਦੀ ਨੋਕ ਤੇ ਡਰਾ ਕੇ, ਦਬਕਾ ਧਮਕਾ ਕੇ, ਮੂੰਹ ਬੰਦ ਕਰਕੇ ਗੱਡੀ 'ਚ ਪਾ ਕੇ ਲੈ ਗਏ ਪਿੰਡ ਦੀ ਕਿਸੇ ਸੁੰਨਸਾਨ ਜਗ੍ਹਾ ਤੇ। ਉੱਥੇ ਲਿਜਾ ਕੇ ਉਹਨਾਂ ਇਹਦੇ ਨਾਲ ਕੋਈ ਗਲਤ ਸੰਬੰਧ ਬਣਾਏ ਔਰ ਫਿਰ ਇਹਨੂੰ ਉੱਥੇ ਛੱਡਤਾ। ਔਰ ਲੜਕੀ ਘਰੇ ਆਈ ਹੈ ਤੇ ਫਿਰ ਇਹਨੇ ਆ ਕੇ ਸਾਰਿਆਂ ਨੂੰ ਆਪਣੀ ਘਟਨਾ ਬਾਰੇ ਦੱਸਿਆ ਤੇ ਅਸੀਂ ਇਹਨੂੰ ਫਿਰ ਐਡਮਿਟ ਕਰਾਇਆ ਸਿਵਲ ਸਰਕਾਰੀ ਹਸਪੀਟਲ ਫਿਰੋਜ਼ਪੁਰ। ਫਿਰ ਰਿਪੋਰਟ ਦੇ ਮੁਤਾਬਿਕ ਜੋ ਪੁਲਿਸ ਨੇ ਬਣਦੀ ਕਾਨੂੰਨੀ ਕਾਰਵਾਈ ਪਰਚਾ ਦਰਜ ਕੀਤਾ, ਤੋ ਹਜੇ ਤੱਕ 10-12 ਦਿਨ ਹੋ ਗਏ ਨੇ, ਕੋਈ ਸੁਣਵਾਈ ਨਹੀਂ ਹੋ ਰਹੀ, ਬੰਦੇ ਗ੍ਰਿਫਤਾਰ ਨਹੀਂ ਕੀਤੇ ਜਾ ਰਹੇ।
ਕੱਲ੍ਹ ਸਾਨੂੰ ਸੂਚਨਾ ਮਿਲੀ ਇੱਕ ਪੀੜਿਤ ਮਹਿਲਾ ਵੱਲੋਂ, ਜੋ ਕਿ ਉਮਰ 23 ਸਾਲ, ਪਿੰਡ ਹਜ਼ਾਰਾ ਸਿੰਘ ਵਾਲਾ, ਥਾਣਾ ਮਮਦੋਟ ਦੀ ਵਾਸੀ ਹੈ।
ਉਸ ਮਹਿਲਾ ਦੇ ਕਹਿਣ ਤੇ ਅਸੀਂ ਇੱਕ FIR ਦਰਜ ਕੀਤੀ ਹੈ, ਜਿਹਦੇ 'ਚ ਉਹਨੇ ਦੱਸਿਆ ਕਿ ਮਿਤੀ 20 ਤਰੀਕ ਨੂੰ, 20 ਦਸੰਬਰ ਰਾਤ ਤਕਰੀਬਨ 1:30 ਵਜੇ ਉਹ ਜਦੋਂ ਆਪਣੇ ਘਰ ਦੇ ਵਿੱਚ ਬਾਥਰੂਮ ਜਾਣ ਲਈ ਉੱਠੀ ਸੀ, ਉਸ ਦੇ ਘਰ ਦੀਆਂ ਕੰਧਾਂ ਛੋਟੀ ਹੋਣ ਕਰਕੇ ਬਾਹਰੋਂ ਦੋ ਮੁੰਡੇ ਕੰਧਾਂ ਟੱਪ ਕੇ ਆਏ, ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਅਤੇ ਉਹ ਉਸ ਕੁੜੀ ਨੂੰ ਅਗਵਾ ਕਰਕੇ ਲੈ ਗਏ ਕਿਤੇ ਸੁੰਨਸਾਨ ਜਗ੍ਹਾ ਤੇ। ਉੱਥੇ ਜਾ ਕੇ ਉਸ ਨਾਲ ਬਲਾਤਕਾਰ ਕੀਤਾ। ਇਹ ਸੂਚਨਾ ਮਿਲਣ ਤੇ ਕੱਲ ਅਸੀਂ ਥਾਣਾ ਮਮਦੋਟ ਵਿਖੇ ਮੁਕੱਦਮਾ ਨੰਬਰ 285 ਅਧੀਨ ਧਾਰਾ 70(1) BNS, ਜੋ ਕਿ ਗੈਂਗ ਰੇਪ ਦੀ ਹੈ, ਇਹ ਦਰਜ ਕੀਤਾ ਹੈ ਤੇ ਮੁੱਢਲੀ ਤਫਤੀਸ਼ ਸ਼ੁਰੂ ਕੀਤੀ ਹੈ। ਜਿਹੜੇ ਵੀ ਫੈਕਟਸ ਸਾਡੇ ਸਾਹਮਣੇ ਆਉਣਗੇ ਤਫਤੀਸ਼ ਦੇ ਦੌਰਾਨ, ਉਸ ਦੇ ਮੁਤਾਬਕ ਅੱਗੇ ਦੀ ਕਾਰਵਾਈ ਕੀਤੀ ਜਾਊਗੀ। ਬੰਦਿਆਂ ਤੇ ਆਰੋਪ ਨੇ, ਇਹ ਪਿੰਡ ਦੇ ਹੀ ਬੰਦੇ ਨੇ, ਜਿਨ੍ਹਾਂ ਦੇ ਨਾਮ ਨੇ ਸੁਖਚੈਨ ਸਿੰਘ ਅਤੇ ਗੁਰਚਰਨ ਸਿੰਘ। ਤੇ ਇਹ ਅਸੀਂ ਸਾਰੇ ਐਲੀਗੇਸ਼ਨਸ ਨੂੰ ਵੈਰੀਫਾਈ ਕਰ ਰਹੇ ਹਾਂ ਤੇ ਜਿੱਦਾਂ ਹੀ ਸਾਰੇ ਫੈਕਟ ਸਾਡੇ ਸਾਹਮਣੇ ਕਲੀਅਰ ਹੋਣਗੇ, ਉਸ ਹਿਸਾਬ ਨਾਲ ਅੱਗੇ ਦੀ ਤਫਤੀਸ਼ ਕੀਤੀ ਜਾਊਗੀ।